ਅੱਜ ਅਸੀਂ ਪਹੁੰਚੇ ਹਾਂ ਦਾਨਵ ਸਾਹਿਬ ਦੇ ਘਰੇ, ਜੋ ਕਿ ਇੱਥੇ ਖੁਸ਼ੀ ਦਾ ਮਾਹੌਲ ਆ, ਜਿਹੜਾ ਕਿ ਉਹਨਾਂ ਨੂੰ ਅਹੁਦਾ ਦਿੱਤਾ ਗਿਆ, ਉਹਦੇ ਬਾਰੇ ਤੁਹਾਡੀ ਜਾਣਕਾਰੀ ਕਰਾਉਂਦੇ ਆ ਤੇ ਗੱਲਬਾਤ ਕਰਾਉਂਦੇ ਆ। ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਵੀਰੇਸ਼ ਵਿਜੇ ਦਾਨਵ, ਮੁੱਖ ਸੰਚਾਲਕ ਭਾਵਦਸ ਭਾਰਤ ਨੂੰ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਅਤੇ ਰਾਜ ਮੰਤਰੀ ਨਿਯੁਕਤ ਕਰਨ ਦੀ ਖੁਸ਼ੀ ਵਿੱਚ ਭਾਵਦਾ ਸੰਗਠਨ ਦੇ ਪਦ ਅਧਿਕਾਰੀ ਸੋਨਵੀਰ ਰਣੀਆਂ, ਸੰਜੇ ਦਿਸਾਵਰ, ਪੱਪੂ ਮਚਲ, ਧਰਮਿੰਦਰ ਕਾਵਰੀ ਅਤੇ ਹੋਰ ਆਏ ਹੋਏ ਮੈਂਬਰਾਂ ਵੱਲੋਂ ਉਹਨਾਂ ਨੂੰ ਬੁੱਕੇ ਦੇ ਕੇ ਅਤੇ ਨੋਟਾਂ ਦੇ ਹਾਰ ਗਲੇ ਵਿੱਚ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ।
ज्योति आई है, नई रोशनी लाई है। रत्नाकर ज्योति आई है, नई रोशनी लाई है।
ਜੋ ਬੋਲੇ ਸੋ ਨਿਰਭੈ।
ਲਿਆ ਕੇ ਅੰਦਰ ਨਾਲ ਸਾਹਮਣੇ ਤੇ ਨਹੀਂ ਆਣਾ।
ਪੂਰਾ ਸਾਹਿਬ
ਲਿਆ ਸੋਨੂੰ ਪਰੇ ਕਰ ਆਰਾਮ ਨਾਲ ਕਰਨਾ ਆਪਾਂ ਜਲਦੀ। ਚੱਲ ਹੁਣ ਦੋ ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੰਤਰੀ ਸਾਹਿਬ ਜਿੰਦਾਬਾਦ, ਮੰਤਰੀ ਸਾਹਿਬ ਜਿੰਦਾਬਾਦ, ਮੰਤਰੀ ਸਾਹਿਬ ਜਿੰਦਾਬਾਦ, ਦਾਨਵ ਸਾਹਿਬ ਜਿੰਦਾਬਾਦ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕੀ ਮਹਾਰਾਜ
ਲਓ ਜੀ, ਆਓ ਜੀ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਦਾਨਵ ਸਾਹਿਬ ਜਿੰਦਾਬਾਦ, ਦਾਨਵ ਸਾਹਿਬ ਜਿੰਦਾਬਾਦ, ਮੰਤਰੀ ਸਾਹਿਬ ਜਿੰਦਾਬਾਦ। ਇੱਥੇ ਆਏ
ਨਹੀਂ, ਮੈਂ ਤਾਂ
ਇੱਧਰ ਆ ਜਾਓ।
ਇੱਕ ਫੋਟੋ ਸ਼ਾਵਰ ਜੀ, ਆਓ ਜੀ, ਹੱਥ ਲਾ ਲਓ ਮੱਟਨ ਜੀ, ਹੱਥ ਲਾ ਲਓ।
ਮੈਂ ਜਿੱਥੇ ਤੱਕ ਪੜ੍ਹ ਲਿਖ ਕੇ ਅੱਛੀ ਜਗ੍ਹਾ ਨੌਕਰੀਆਂ ਦੀ ਗੱਲ, ਉਹ ਵੀ ਮੇਰਾ ਖਿਆਲ ਅਸੀਂ ਲਗਾਤਾਰ ਪ੍ਰਯਾਸ ਕਰਦੇ ਰਹੇ। ਮੈਨੂੰ ਪਤਾ ਲੱਗਣਾ ਚਾਹੀਦਾ, ਜਿੰਨਾ ਮੈਂ ਉਹ ਕਰ ਸਕਦਾ ਵਾਂ ਉਹ ਵੀ ਕਰਦਾ ਵਾਂ। ਔਰ ਬਹੁਤ ਸਾਰੇ ਅਸੀਂ ਇੰਸਟੀਟਿਊਸ਼ਨ ਜਿਹੜੇ ਨੇ ਅਹ ਲੁਧਿਆਣੇ 'ਚ ਚੱਲਦੇ ਆ, ਪੰਜਾਬ 'ਚ ਚੱਲਦੇ ਆ, ਉਹਨਾਂ 'ਚ ਬੱਚਿਆਂ ਨੂੰ ਜਿਹਨੂੰ ਕਹਿੰਦੇ ਹੈਲਪ ਵੀ ਕਰਦਾ ਸਾਡਾ ਸੰਗਠਨ। ਔਰ ਉਹ ਕਰ ਅਹ ਬੱਚੇ ਜਿਹੜੇ ਨੇ ਅੱਜ ਯੋਗ ਵੀ ਹੋ ਰਹੇ ਨੇ, ਪੜ੍ਹ ਲਿਖ ਕੇ ਕਾਬਿਲ ਵੀ ਬਣ ਰਹੇ ਨੇ। ਔਰ ਅੱਜ ਤਾਂ ਮਾਨਸਿਕਤਾ ਲੋਕਾਂ ਦੀ ਇੰਨੀ ਵਧੀਆ ਬਣ ਗਈ ਆ ਕਿ ਜਿਹੜਾ ਧਰਮ ਸਮਾਜੀ ਆ, ਉਹਦੇ ਬੱਚੇ ਹਮੇਸ਼ਾ ਹੀ ਕਾਬਿਲ ਬਣਦੇ ਆ, ਉਹਦੇ ਬੱਚੇ ਤਾਂ ਕਦੀ ਨਲਾਇਕ ਬਣ ਹੀ ਨਹੀਂ ਸਕਦੇ। ਔਰ ਜਿਹੜੇ ਲੋਕ ਕਿਤੇ ਮਾੜੀ ਮੋਟੀ ਕਮੀ ਆਉਂਦੀ ਵੀ ਆ, ਉਹ ਜਦੋਂ ਸਾਨੂੰ ਪਤਾ ਲੱਗਦਾ, ਸਾਡੇ ਕਾਰਿਆਕਰਤਾ ਨੂੰ ਪਤਾ ਲੱਗਦਾ, ਉਹ ਆਪਣੀ ਵਿਚਾਰਧਾਰਾ ਨਾਲ ਜੋ ਉਹਨਾਂ ਬੱਚਿਆਂ ਨੂੰ ਮੋਲਡ ਕਰਦਾ ਵਾ, ਉਹ ਸਾਰੇ ਕਾਬਲ ਫਿਰ ਬਣ ਜਾਂਦੇ ਨੇ, ਮਾੜੀਆਂ ਚੀਜ਼ਾਂ ਤੋਂ ਦੂਰ ਹੋ ਜਾਂਦੇ ਨੇ।
ਤੇ ਸਰ, ਕੋਈ ਵਿਧਵਾ ਜਨਾਨੀ ਵਾਸਤੇ ਕੋਈ ਰਾਸ਼ਨ ਜਾਂ ਕੋਈ ਹੋਰ ਵਿਆਹ ਸ਼ਾਦੀ ਹੋਵੇ ਕੋਈ ਇਹਨਾਂ ਦੇ ਬੱਚਿਆਂ ਵਾਸਤੇ, ਵਿਧਵਾ ਔਰਤ ਵਾਸਤੇ ਕੀ?
ਦੇਖੋ, ਲਗਾਤਾਰ ਇਸ ਮਾਮਲੇ 'ਚ ਮੇਰੇ ਕੋਲ ਬਹੁਤ ਸਾਰੀਆਂ ਐਨਜੀਓ ਆ, ਉਹਨਾਂ ਸਾਰੀਆਂ ਐਨਜੀਓ ਦਾ ਮੈਂ ਸਰਪ੍ਰਸਤ ਵੀ ਆ ਔਰ ਅਖਬਾਰਾਂ 'ਚ, ਚੈਨਲਾਂ 'ਚ ਤੁਸੀਂ ਦੇਖਦੇ ਵੀ ਰਹਿੰਦੇ ਹੋ ਕਿ ਜਦੋਂ ਵੀ ਕੋਈ ਵਿਧਵਾ, ਮੈਂ ਕਹਿ ਸਕਦਾ ਚਲੋ ਈਸ਼ਵਰ ਨੇ ਵਿਚਾਰੀ ਦੀ ਮਜਬੂਰੀ ਔਰ ਉਹਦਾ ਅਸੀਂ ਵੱਧ ਤੋਂ ਵੱਧ ਮਦਦ ਕਰਦੇ ਹਾਂ। ਜੇ ਮੈਨੂੰ ਕਿਤੇ ਲੱਗਦਾ ਵਾ ਕਿ ਉਹਨੂੰ ਨੌਕਰੀ ਦੀ ਲੋੜ ਆ, ਔਰ ਉਹਦੇ 'ਚ ਵੀ ਹੰਡਰਡ ਪਰਸੈਂਟ ਮੇਰੇ ਵੱਲੋਂ ਕੋਸ਼ਿਸ਼ ਹੁੰਦੀ, ਸਾਡੇ ਤਮਾਮ ਕਾਰਿਆਕਰਤਾ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਔਰ ਉਹਦੇ ਬੱਚਿਆਂ ਨੂੰ ਪੈਰਾਂ ਤੇ ਜਿਹੜਾ ਵਾ ਉਹ ਖੜਾ ਕੀਤਾ ਜਾ ਸਕੇ।
ਕੋਈ ਰਾਸ਼ਨ ਦੀ ਸੇਵਾ ਕਰਦੇ ਹੋ ਸਰ, ਕੋਈ ਵਿਧਵਾ ਔਰਤ ਨੂੰ ਵਿਚਾਰੇ ਦੇ ਕੋਈ ਹੋਵੇ ਨਾ ਕਮਾਉਣ ਵਾਲਾ?
ਮੈਂ ਕਹਿ ਤਾਂ ਰਿਹਾ ਜੀ ਵੀ ਮੇਰੇ ਕੋਲ ਬਹੁਤ ਸਾਰੀਆਂ ਐਨਜੀਓ ਆ, ਕਿਤੇ ਤੁਹਾਨੂੰ ਲੱਗੂਗਾ ਕਿ ਆ ਕੋਈ ਹੈਗੀ ਤਾਂ ਮੈਨੂੰ ਨਾਮ ਰਿਕਮੈਂਡ ਕਰ ਦਿਓ, ਉਹਦਾ ਰਾਸ਼ਨ ਜਿਹੜਾ ਲੱਗ ਜਾਊਗਾ।
ਇਸ ਤਰ੍ਹਾਂ ਜਿਹੜੇ ਆਮ ਲੋਕਾਂ ਨੂੰ ਤੁਹਾਨੂੰ ਮਿਲਣਾ ਹੋਵੇ, ਦਫ਼ਤਰ ਕਿਹੜਾ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਤੱਕ ਰਹੀ ਹਾਂ ਜੀ ਬਾਹਰ, ਬਿਲਕੁਲ ਘਰ ਦੇ ਬਾਹਰ ਲੋਕਾਂ ਦੇ ਮਿਲਣ ਵਾਸਤੇ ਮੈਂ ਆਪਣਾ ਆਫਿਸ ਕਮ ਰੈਜ਼ੀਡੈਂਸ ਬਣਿਆ ਹੋਇਆ ਮੇਰਾ। ਉਸ ਤੋਂ ਬਾਅਦ ਕਾਰਪੋਰੇਸ਼ਨ ਮੇਰਾ ਆਫਿਸ ਆ ਔਰ ਜੋ ਹੁਣ ਮਾਨਯੋਗ ਸੀਐਮ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਬਹਾਲੀ ਕੀਤੀ ਹੈ, ਆਸ਼ੀਰਵਾਦ ਦਿੱਤਾ ਵਾ, ਕਿਉਂਕਿ ਇੱਕ ਕਰੋੜ ਚਾਲੀ ਲੱਖ ਲੋਕਾਂ ਦਾ ਪ੍ਰਤੀਨਿਧੀ ਜਿਹੜਾ ਵਾ ਉਹ ਚੇਅਰਮੈਨ ਦਲਿਤ ਵਿਕਾਸ ਬੋਰਡ ਪੰਜਾਬ ਦਾ ਬਣਾ ਕੇ ਉਹਨਾਂ ਨੇ ਜਿਹੜਾ ਮਾਣ ਬਖਸ਼ਿਆ ਵਾ, ਔਰ ਉਹਦੇ ਲਈ ਨੈਚੁਰਲੀ ਥੋੜੇ ਦਿਨਾਂ ਬਾਅਦ ਸਾਰਿਆਂ ਨੂੰ ਪਤਾ ਵੀ ਲੱਗ ਜੂਗਾ ਕਿ ਜਿੱਥੇ ਮੇਰੀ ਜੁਆਇਨਿੰਗ ਹੋਣੀ ਹੈ, ਔਰ ਉੱਥੇ ਵੀ ਮੈਂ ਲਗਭਗ ਇੱਕ ਮਹੀਨੇ ਦੇ ਵਿੱਚ ਵਿੱਚ ਬਹੁਤ ਖੂਬਸੂਰਤ ਬਣ ਰਿਹਾ ਵਾ, ਰੈਨੋਵੇਸ਼ਨ ਹੋ ਰਹੀ ਉਹਦੀ ਵੀ, ਉਹ ਬਹੁਤ ਖੂਬਸੂਰਤ ਬਣ ਰਿਹਾ, ਔਰ ਉੱਥੇ ਵੀ ਮੈਂ ਡੈਫੀਨੇਟਲੀ ਬੈਠੂੰਗਾ, ਕਿਉਂਕਿ ਨਾ ਮੈਨੂੰ ਕੋਈ ਸ਼ੌਂਕ ਆ ਕਲੱਬਾਂ 'ਚ ਜਾਣ ਦਾ, ਨਾ ਮੈਨੂੰ ਕੋਈ ਸ਼ੌਂਕ ਆ ਮਾੜੇ ਅਨਸਰਾਂ 'ਚ ਬੈਠਣ ਦਾ। ਕੇਵਲ ਤੇ ਕੇਵਲ ਜੇ ਮੈਂ ਬਿਜ਼ੀ ਆ ਤਾਂ ਲੋਕਾਂ ਨੂੰ ਆ, ਨਹੀਂ ਜੇ ਫ੍ਰੀ ਆ ਤਾਂ ਫਿਰ ਮੈਂ ਕਿਤਾਬਾਂ ਵਗੈਰਾ ਪੜ੍ਹਨਾ ਸ਼ੁਰੂ। ਆਪਣੇ ਆਪ ਨੂੰ ਜਾਲਦੀ ਆ ਔਰ ਸਮਾਜ ਨੂੰ ਰੋਸ਼ਨ ਕਰਦੀ ਆ। ਮੈਂ ਉਸ ਤਰ੍ਹਾਂ ਦੀ ਭਾਵਨਾ ਦਾ ਰੱਖਣ ਵਾਲਾ ਕਾਰਿਆਕਰਤਾ ਵਾਂ ਔਰ ਜੀਵਨ ਦੇ ਲਗਭਗ ਪੰਤਾਲੀ ਸਾਲ ਜਿਹੜੇ ਨੇ ਉਹ ਮੈਂ ਇਸੇ ਤਰ੍ਹਾਂ ਸਮਾਜ ਨੂੰ ਸਮਰਪਿਤ ਰਿਹਾ ਵਾਂ, ਔਰ ਬਾਕੀ ਦੇ ਚਾਹੇ ਸਾਲ ਨੇ, ਚਾਹੇ ਉਹ ਮਹੀਨੇ ਨੇ, ਚਾਹੇ ਉਹ ਦਿਨ ਆ, ਚਾਹੇ ਉਹ ਸੈਕਿੰਡ ਆ, ਚਾਹੇ ਮਿੰਟ ਆ, ਉਹ ਹਮੇਸ਼ਾ ਸਮਾਜ ਨੂੰ ਹੀ ਸਮਰਪਿਤ ਰਹਿਣਗੇ।
ਸਰ, ਇੱਕ ਸਵਾਲ ਹੋਰ ਹੈ, ਜਿਹੜੇ ਬਾਬਾ ਸਾਹਿਬ ਨੇ ਬੱਚੇ ਪੜ੍ਹਾਏ ਲਿਖਾਏ ਜਾਂਦੇ ਤੇ ਰਾਹ ਤੇ ਚੱਲ ਰਹੇ ਨੇ, ਤੇ ਉਹਨਾਂ ਬਾਰੇ ਵੀ ਤੁਸੀਂ ਕੋਈ ਸੋਚਿਆ ਜੀ? ਕੁੜੀਆਂ ਮੁੰਡੇ ਜਿਹੜੇ ਪੜ੍ਹ ਲਿਖ ਹੈਗੇ ਨੇ, ਉਹਨਾਂ ਬਾਰੇ ਤੁਸੀਂ ਕੀ ਸੋਚਿਆ?
ਦੇਖੋ, ਜਿੱਥੇ ਤੱਕ ਸਾਡੇ ਸੰਗਠਨ ਦੀ ਗੱਲ ਆ, ਭਾਰਤੀ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਵਾਦਸ ਉਸ ਨੂੰ ਕਹਿੰਦੇ ਆ ਨਿਤਨੇਮ ਦਾ, ਔਰ ਉਹਦੇ ਦਾ ਮੈਂ ਰਾਸ਼ਟਰੀ ਮੁੱਖ ਸੰਚਾਲਕ ਹਾਂ।
ਕੈਮਰਾਮੈਨ ਸਤੀਸ਼ ਬਾਲੀ ਦੇ ਨਾਲ Savdhan Punjab news ਚੈਨਲ ਤੋਂ ਦੀਪਕ ਬੋਹਤ ਦੀ ਰਿਪੋਰਟ।